ਸਾਡੀ ਟੀਮ ਪਹੁੰਚੀ ਹੈ ਜੀ ਅੱਜ ਬਟਾਲਾ ਦੇ ਸੈਂਟ ਸੋਲਜਰ ਮਾਡਰਨ ਸਕੂਲ, ਜੋ ਕਿ ਕਾਹਨੂੰਵਾਨ ਰੋਡ ਤੇ ਸਥਿਤ ਹੈ, ਜਿੱਥੋਂ ਦੇ ਬੱਚਿਆਂ ਨੇ ਇੰਡੋ ਨੇਪਾਲ ਚੈਂਪੀਅਨਸ਼ਿਪ ਜਿਹੜੇ ਗੇਮਜ਼ ਹੋਈਆਂ ਨੇ, ਉਹਨਾਂ ਦੇ ਵਿੱਚ ਹਿੱਸਾ ਲਿਆ ਆ। ਸੋ ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿੰਨੇ ਬੱਚਿਆਂ ਨੇ ਇਹਦੇ ਵਿੱਚ ਭਾਗ ਲਿਆ ਆ ਔਰ ਕਿੰਨੇ ਬੱਚਿਆਂ ਨੇ ਇੱਥੇ ਮੈਡਲ ਜਿੱਤ ਕੇ ਇੱਥੇ ਮੱਲਾਂ ਮਾਰੀਆਂ ਨੇ। ਆਓ ਗੱਲ ਕਰਦੇ ਹਾਂ। ਪਹਿਲਾਂ ਅਸੀਂ ਜਿਹੜੇ ਟੀਮ ਦੇ ਕੋਚ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਦਾ ਕੀ ਐਫਰਟ ਰਿਹਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਮੈਮ।
ਮੈਮ, ਇਹ ਸੈਂਟ ਸੋਲਜਰ ਸਕੂਲ ਦੇ ਬੱਚੇ ਜਿਹੜੀਆਂ ਗੇਮਸ ਖੇਲਣ ਵਾਸਤੇ ਗਏ ਆ, ਪਹਿਲਾਂ ਤਾਂ ਤੁਸੀਂ ਮੈਨੂੰ ਆਪਣਾ ਨਾਮ ਦੱਸੋ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸੋਨੀਆ ਲੁਥਰਾ, ਮੈਂ ਇੱਥੋਂ ਦੀ ਰਹਿਣ ਵਾਲੀ ਹਾਂ। ਸੇਂਟ ਸੋਲਜਰ ਸਕੂਲ ਦੇ ਵਿੱਚ ਕੰਮ ਕਰਦੇ ਹੋਏ ਮੈਨੂੰ 3 ਸਾਲ ਹੋ ਚੁੱਕੇ ਆ, ਜਿਹਦੇ ਵਿੱਚ ਮੈਂ ਆਪਣੇ ਬੱਚੇ ਟ੍ਰੇਨ ਕੀਤੇ ਆ ਫੁੱਟਬਾਲ, ਯੋਗਾ ਦੇ ਵਿੱਚ। ਸਾਡੀ ਟੀਮ ਓਪਨ ਨੈਸ਼ਨਲ ਟੂਰਨਾਮੈਂਟ ਹੋ ਰਿਹਾ ਸੀ, ਨੈਸ਼ਨਲ ਚੈਂਪੀਅਨਸ਼ਿਪ, ਜਿਹਦੇ ਵਿੱਚ ਮੇਰੇ ਬੱਚੇ, 6 ਬੱਚੇ ਮੇਰੇ ਫੁੱਟਬਾਲ ਦੇ, ਤਿੰਨ ਗਰਲਜ਼ ਮੇਰੀਆਂ ਸਿਲੈਕਟ ਹੋਈਆਂ ਸੀ ਯੋਗਾ ਵਾਸਤੇ, ਜਿਹਦੇ ਵਿੱਚ ਬਾਕੀ ਪੰਜਾਬ ਦੀ ਕਾਫੀ ਟੀਮਸ ਗਈ ਦੀ ਸੀ। ਸਾਡੇ ਸਕੂਲ ਦੇ ਬੱਚੇ ਸਿਲੈਕਟ ਹੋਏ 6 ਬੱਚੇ ਫੁੱਟਬਾਲ ਦੇ। ਉੱਥੇ ਪੋਖਰਾ ਹੈਗਾ ਨੇਪਾਲ ਦੇ ਵਿੱਚ, ਜਿੱਥੇ ਸਾਡਾ ਟੂਰਨਾਮੈਂਟ ਹੋਇਆ।
ਮੈਮ, ਇਹ ਬੱਚਿਆਂ ਨੇ ਉੱਥੇ ਇਹਨਾਂ ਦੀ ਕੀ ਪਰਫਾਰਮੈਂਸ ਰਹੀ ਔਰ ਕਿਵੇਂ ਦਾ ਇਹਨਾਂ ਨੇ ਉੱਥੇ ਪ੍ਰਦਰਸ਼ਨ ਦੇ ਕੇ ਕਿਹੜੀ ਰੈਂਕ ਹਾਸਲ ਕੀਤੇ, ਉਹ ਥੋੜ੍ਹਾ ਸਾਨੂੰ ਡਿਟੇਲ 'ਚ ਦੱਸੋ।
ਮੈਡਮ, ਸਾਡੇ ਉੱਥੇ 6 ਟੀਮ ਸੀ ਫੁੱਟਬਾਲ ਦੀ। ਮਹਾਰਾਸ਼ਟਰ ਦੇ ਨਾਲ ਪਹਿਲਾ ਮੈਚ ਹੋਇਆ, ਦੂਸਰਾ ਸਾਡਾ ਰਾਜਸਥਾਨ ਦੇ ਨਾਲ ਹੈ, ਤੀਸਰਾ ਮੈਚ ਸਾਡਾ ਫਾਈਨਲ ਸੀ ਜਿਹੜਾ ਨੇਪਾਲ ਦੇ ਨਾਲ, ਜਿਹਦੇ ਵਿੱਚ ਅਸੀਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ।
ਤੇ ਤੁਹਾਨੂੰ ਅੱਜ ਤੱਕ ਤੁਹਾਡਾ ਲੰਬਾ ਸਫ਼ਰ ਹੋਏਗਾ ਕੋਚਿੰਗ 'ਚ, ਇੱਥੇ ਤੁਹਾਡੇ 3 ਸਾਲ ਹੋਏ ਆ, ਤੁਹਾਨੂੰ ਅੱਜ ਤੱਕ ਦੇ ਸਫ਼ਰ ਦੇ ਵਿੱਚ ਮਤਲਬ ਕੀ ਦਿੱਕਤਾਂ ਆਈਆਂ ਜਾਂ ਕੀ ਤੁਹਾਨੂੰ ਪ੍ਰੋਬਲਮਸ, ਕਿਉਂਕਿ ਇੱਕ ਲੇਡੀ ਹੋ ਤੁਸੀਂ, ਇੱਕ ਲੇਡੀ ਹੋਣ ਦੇ ਨਾਤੇ, ਇੱਕ ਲੇਡੀ ਕੋਚ ਹੋਣ ਦੇ ਨਾਤੇ ਤੁਹਾਨੂੰ ਕੁਝ ਦਿੱਕਤਾਂ ਵੀ ਜ਼ਰੂਰ ਆਈਆਂ ਹੋਣਗੀਆਂ।
ਜੀ ਜੀ ਹਾਂਜੀ ਮੈਮ, ਮੈਨੂੰ ਕੋਈ ਦਿੱਕਤ ਨਹੀਂ ਆਈ।
ਤੁਸੀਂ ਇਹਨਾਂ ਬਾਰੇ ਵੀ ਚਾਨਣਾ ਪਾਓ।
ਵੈਸੇ ਇਹ ਕਿ ਸਫ਼ਰ ਬੜਾ ਲੰਬਾ ਸੀ, ਜਿਹਦੇ ਵਿੱਚ ਮੈਨੂੰ ਬੱਚਿਆਂ ਨੂੰ ਪੂਰਾ ਧਿਆਨ ਵੀ ਰੱਖਣਾ ਪਿਆ, ਉਹਨਾਂ ਦੇਖ ਰੇਖ, ਉਹਨਾਂ ਦੀ ਹਰ ਜ਼ਰੂਰਤ ਦਾ ਸਮਾਨ ਵੀ, ਜਿੱਦਾਂ ਗਰਲਸ ਦੇ ਨਾਲ ਖਾਸ ਕਰ ਜਿੱਦਾਂ ਵਾਸ਼ਰੂਮ ਵਗੈਰਾ ਜਿੱਦਾਂ ਜਾਣਾ ਹੈ, ਇਹ ਚੀਜ਼ਾਂ ਦਾ ਧਿਆਨ ਰੱਖਣਾ।
ਤੇ ਜਿਹੜੀ ਇਹਨਾਂ ਦੀ ਮਤਲਬ ਟ੍ਰੇਨਿੰਗ ਹੁੰਦੀ ਆ, ਉਹ ਕਿੰਨੇ ਟਾਈਮ ਤੋਂ ਲੈ ਕੇ ਕਿੰਨੇ ਸਮੇਂ ਤੱਕ ਤੁਸੀਂ ਕਰਵਾਉਂਦੇ ਹੋ?
ਜੀ, 1.5 ਘੰਟਾ ਮੈਮ ਮੇਰੀ ਮਾਰਨਿੰਗ ਪ੍ਰੈਕਟਿਸ ਹੁੰਦੀ ਆ, 2 ਤੋਂ 2.5 ਘੰਟੇ ਮੇਰੀ ਸ਼ਾਮ ਨੂੰ ਈਵਨਿੰਗ ਪ੍ਰੈਕਟਿਸ, ਜਿਹੜੀ ਸਾਡੀ ਸਕੂਲ ਦੀ ਗਰਾਊਂਡ ਹੈਗੀ, ਉਹਦੇ ਵਿੱਚ ਆਪਾਂ ਡੇਲੀ ਪ੍ਰੈਕਟਿਸ ਕਰਦੇ ਹੈਗੇ ਆ।
ਮਤਲਬ ਬੱਚਿਆਂ ਦਾ ਪੂਰਾ ਯੋਗ ਰਿਹਾ?
ਜੀ ਮੈਮ।
ਸਾਡੇ ਨਾਲ ਵਿਨਰ ਇੱਕ ਬੱਚੀ ਹੈ ਸਾਡੇ ਕੋਲ, ਉਹਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਉਹਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਸੀਰਤ ਕੌਰ ਹੈ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਮੈਂ 7th class ਦੀ ਵਿਦਿਆਰਥੀ ਹਾਂ ਅਤੇ ਮੈਂ ਸੈਂਟ ਸੋਲਜਰ ਮਾਡਰਨ ਸਕੂਲ ਤੋਂ ਪੜ੍ਹਦੀ ਹਾਂ।
ਜਿਹੜੀ ਤੁਸੀਂ ਗੇਮ ਖੇਲ ਕੇ ਆਏ ਹੋ ਨੇਪਾਲ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮਤਲਬ ਬਹੁਤ ਵਧੀਆ ਗੇਮ ਚੱਲੀ। ਇੱਕ ਗੱਲ ਤਾਂ ਇਹ ਹੈ, ਸਾਡੇ ਮੈਮ ਨੇ ਸਾਨੂੰ ਬਹੁਤ ਵਧੀਆ ਟ੍ਰੇਨਿੰਗ ਦਿੱਤੀ, ਜਿਹਦੇ ਕਰਕੇ ਆਪਾਂ ਨੇਪਾਲ ਟੂਰਨਾਮੈਂਟ ਕਰਕੇ ਆਏ ਅਤੇ ਫਸਟ ਪੁਜੀਸ਼ਨ ਆਪਾਂ ਗੇਨ ਕੀਤੀ ਹੈ। ਸੋ ਬਹੁਤ ਵਧੀਆ ਸੀਗਾ।
ਤੁਹਾਨੂੰ ਗੇਮ ਦੀ ਪ੍ਰੈਕਟਿਸ ਦੇ ਵਿੱਚ ਜਾਂ ਡੇਲੀ ਰੂਟੀਨ ਦੀ ਪ੍ਰੈਕਟਿਸ ਦੇ ਵਿੱਚ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਜਾਂ ਨਹੀਂ ਕਰਨਾ ਪਿਆ, ਕਿਹਦਾ ਕਿਹਦਾ ਸਹਿਯੋਗ ਰਿਹਾ ਤੁਹਾਡੇ ਨਾਲ?
ਮਤਲਬ ਸਾਨੂੰ ਕੋਈ ਦਿੱਕਤ ਨਹੀਂ ਆਈ, ਕਿਉਂਕਿ ਸਾਨੂੰ ਕੋਈ ਜੇ ਪ੍ਰੋਬਲਮ ਆਉਂਦੀ ਵੀ ਆਸਨ ਦੇ ਵਿੱਚ, ਸਾਨੂੰ ਮੈਮ ਦੱਸ ਦਿੰਦੇ ਰਹਿੰਦੇ ਆ ਕਿ ਮਤਲਬ ਇੱਦਾਂ ਕਰੋ, ਤੁਸੀਂ ਇੱਦਾਂ ਕਰੋ, ਤਾਂ ਕਰਕੇ ਸਾਡੀ ਪੂਰੀ ਟ੍ਰੇਨਿੰਗ ਸੀਗੀ।
ਤੇ ਤੁਹਾਡੇ ਪੇਰੈਂਟਸ ਦਾ ਕਿਵੇਂ ਦਾ ਸਹਿਯੋਗ ਰਿਹਾ?
ਸਾਡੇ ਪੇਰੈਂਟਸ ਦਾ ਬਹੁਤ ਵਧੀਆ ਸੀਗਾ, ਹਾਂਜੀ।
ਅੱਗੇ ਫਿਊਚਰ 'ਚ ਕੀ ਕਰਨਾ ਚਾਹੋਗੇ?
ਫਿਊਚਰ 'ਚ ਆਪਾਂ ਵੀ ਆਪਣੇ ਮੈਮ ਵਾਂਗੂ ਬਣਨਾ ਚਾਹਾਂਗੇ, ਜੋ ਸਾਡੀ ਇੰਨੀ ਹੈਲਪ ਕਰਦੇ ਪਏ ਆ, ਸੋ।
ਜਿਵੇਂ ਕਿ ਹੁਣ ਤਾਂ ਨਹੀਂ, ਪਹਿਲੇ ਸੀਗਾ ਕਿ ਲੜਕੀਆਂ ਨੂੰ ਘਰ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ ਸੀਗਾ, ਉਹਨਾਂ 'ਤੇ ਇੱਕ ਰੋਕ ਲਾਈ ਜਾਂਦੀ ਸੀ, ਉਹਨਾਂ ਦਾ ਇੱਕ ਟਾਈਮ ਪੀਰੀਅਡ ਫਿਕਸ ਕੀਤਾ ਜਾਂਦਾ ਸੀ। ਪਰ ਇਸ ਬਾਰੇ ਤੁਸੀਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਲੜਕੀਆਂ ਨੂੰ ਕਿਸ ਤਰ੍ਹਾਂ ਟਰੀਟ ਕਰਨਾ?
ਮੀਨਸ ਕਿ ਜ਼ਿਆਦਾ ਸਟ੍ਰਿਕਟ ਨਹੀਂ ਹੋਣਾ ਚਾਹੀਦਾ। ਜੋ ਗਰਲਸ ਦੀ ਪ੍ਰੋਬਲਮ ਹੈ, ਆਪਣੇ ਪੇਰੈਂਟਸ ਨੂੰ ਸ਼ੇਅਰ ਕਰਨ, ਤਾਂ ਹੀ ਉਹ ਮਤਲਬ ਆਪਣੇ ਆਪ ਦੇ ਵਿੱਚ ਰਹਿਣਗੇ ਗਰਲਸ। ਮਤਲਬ ਜੇ ਪੇਰੈਂਟਸ ਹੀ ਬੱਚਿਆਂ ਉੱਤੇ ਐਫਰਟ ਦੇਣਗੇ, ਫਿਰ that's not possible. ਫਿਰ ਸਾਰਿਆਂ ਦੇ ਦਿਮਾਗ 'ਚ ਆਹੀ ਚੱਲੂਗਾ, ਹਾਂ ਵੀ ਕੁੜੀਆਂ ਨੂੰ ਬਾਹਰ ਨਹੀਂ ਭੇਜਣਾ।
ਸਾਡੇ ਨਾਲ ਮੌਜੂਦ ਆ ਜੀ ਇੱਕ ਹੋਰ ਸਟੂਡੈਂਟ ਜਿਹਨੇ ਮੈਡਲ ਹਾਸਲ ਕੀਤਾ। ਆਓ ਉਹਦੇ ਨਾਲ ਵੀ ਗੱਲ ਕਰਦੇ ਹਾਂ। ਕੀ ਨਾਂ ਹੈ ਬੇਟਾ ਤੁਹਾਡਾ, ਕਿਹੜੇ ਸਕੂਲ ਪੜ੍ਹਦੇ ਹੋ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸਤਿ ਸ਼੍ਰੀ ਅਕਾਲ ਮੈਮ, ਮੇਰਾ ਨਾਮ ਹਰਕੀਰਤ ਸਿੰਘ ਹੈ। ਮੈਂ ਸੈਂਟ ਸੋਲਜਰ ਮਾਡਰਨ ਸਕੂਲ ਵਿੱਚ ਪੜ੍ਹਦਾ ਹਾਂ। ਪਲੱਸ 1 ਮੇਰੀ ਕਲਾਸ ਹੈ।
ਕਿਹੜੀ ਤੁਹਾਡੀ ਗੇਮ ਆ ਤੇ ਤੁਸੀਂ ਜਿਹੜੇ ਇੰਡੋ ਨੇਪਾਲ ਵਿੱਚ ਜਾ ਕੇ ਇਹ ਗੇਮ ਖੇਲੀਆਂ ਆ, ਇਹਦੇ ਬਾਰੇ ਥੋੜ੍ਹਾ ਡੀਪਲੀ ਦੱਸੋ।
ਗੇਮ ਸਾਡੀ ਫੁੱਟਬਾਲ ਹੈ। ਫੁੱਟਬਾਲ 'ਚ ਅੰਡਰ 17 ਅੰਡਰ ਏਜ ਹੁੰਦੀ ਹੈ ਅਤੇ ਅਸੀਂ ਉੱਥੇ ਪਹਿਲਾ ਮੈਚ ਖੇਡਿਆ ਮਹਾਰਾਸ਼ਟਰ ਨਾਲ, ਉੱਥੋਂ ਵਿਨ ਕੀਤਾ।
ਜੀ ਜੀ।
ਦੂਜਾ ਮੈਚ ਰਾਜਸਥਾਨ ਨਾਲ, ਉਹ ਵਿਨ ਕੀਤਾ। ਨੇਪਾਲ ਤੋਂ ਸਾਡੀ ਲੋਸ ਕਰਕੇ ਅਤੇ ਅਸੀਂ ਸੈਕਿੰਡ ਪੋਜੀਸ਼ਨ ਆਈ ਹੈ।
ਜੀ।
ਹਾਂਜੀ।
ਬੇਟੇ, ਤੁਸੀਂ ਇੱਕ ਸਟੂਡੈਂਟ ਹੋ, ਨਾਲ ਤੁਸੀਂ ਗੇਮ ਖੇਡਦੇ ਹੋ, ਤੁਸੀਂ ਆਪਣੀ ਗੇਮ ਨੂੰ ਤੇ ਆਪਣੀ ਸਟੱਡੀ ਨੂੰ ਕਿਵੇਂ ਮੇਨਟੇਨ ਕਰਦੇ ਹੋ?
ਪਹਿਲਾਂ ਸਕੂਲ ਤੋਂ ਬਾਅਦ ਟਿਊਸ਼ਨ ਹੈ, ਟਿਊਸ਼ਨ ਜਾ ਕੇ ਸ਼ਾਮ ਨੂੰ ਫਿਰ ਪ੍ਰੈਕਟਿਸ ਕਰੀਦੀ ਹੈ, ਨਾਲ ਨਾਲ ਫਿਰ ਰਾਤ ਨੂੰ ਜਾ ਕੇ ਸਟੱਡੀ ਕਰ ਲਈਦੀ ਹੈ।
ਹੂੰ ਹੂੰ
ਨਾਲ ਹੀ ਗੇਮ ਦਾ ਧਿਆਨ ਅਤੇ ਨਾਲ ਹੀ ਸਟੱਡੀ ਦਾ ਧਿਆਨ ਕਰਦੇ।
ਅੱਗੇ ਫਿਊਚਰ 'ਚ ਕੀ ਬਣਨਾ ਚਾਹੁੰਦੇ ਹੋ?
ਫਿਊਚਰ 'ਚ ਮੈਂ ਇੰਟਰਨੈਸ਼ਨਲ ਪਲੇਅਰ। ਹਾਂਜੀ, ਠੀਕ।
ਇੰਟਰਨੈਸ਼ਨਲ ਪਲੇਅਰ, ਓਕੇ। ਬਹੁਤ ਵੱਡਾ ਇਹਨੇ ਗੱਲ ਕਹੀ ਹੈ ਕਿ ਇੰਟਰਨੈਸ਼ਨਲ ਪਲੇਅਰ ਬਣਨਾ ਚਾਹੁੰਦਾ ਹੈ। ਪਰਮਾਤਮਾ ਕਰੇ ਇਹ ਜਲਦੀ ਇੰਟਰਨੈਸ਼ਨਲ ਪਲੇਅਰ ਬਣੇ। ਲਾਸਟ 'ਤੇ ਬੇਟਾ ਮੈਂ ਇੱਕ ਕੁਐਸਚਨ ਪੁੱਛਾਂਗੀ ਕਿ ਜਿਵੇਂ ਸਾਡੀ ਜਵਾਨੀ ਜਿਹੜੀ ਆ ਉਹ ਗਲਤ ਸਾਈਡ ਜਾ ਰਹੀ ਆ, ਲੜਕੇ ਜਿਹੜੇ ਆ ਉਹ ਨਸ਼ਿਆਂ 'ਚ ਜ਼ਿਆਦਾ ਜਾਂ ਗਲਤ ਸੰਗਤ ਦੇ ਵਿੱਚ ਜਾ ਕੇ, ਗਲਤ ਸੁਸਾਇਟੀ 'ਚ ਬੈਠ ਕੇ ਗਲਤ ਟਰੈਕ ਵੱਲ ਨੂੰ ਜਾ ਰਹੇ, ਤੁਸੀਂ ਉਹਨਾਂ ਲੜਕਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇੱਕੋ ਹੀ ਮੈਸੇਜ ਦੇਣਾ ਚਾਹਾਂਗਾ ਵੀ ਨਸ਼ਿਆਂ ਤੋਂ ਹਟ ਕੇ ਗੇਮ ਕਰੋ, ਜਿਸ ਤੋਂ ਆਪਣਾ ਭਵਿੱਖ ਬਣਾਉਣ। ਨਸ਼ਿਆਂ 'ਚ ਸਾਰੀ ਜ਼ਿੰਦਗੀ ਬਰਬਾਦ ਆ। ਇਹ ਇੱਕ ਵਾਰੀ ਸੋਚਣ ਵੀ ਨਸ਼ਿਆਂ ਤੋਂ ਹਟ ਕੇ ਗੇਮਸ ਕਰਨ, ਅੱਗੇ ਭਵਿੱਖ ਬਣਾਉਣ, ਨਾਲੇ ਆਪਣਾ ਵੇਖਣ, ਨਾਲੇ ਘਰਦਿਆਂ ਦਾ ਸੋਚਣ, ਥੋੜ੍ਹਾ ਬਹੁਤਾ ਸੋਚ ਕੇ ਅਤੇ ਆਪਣਾ ਭਵਿੱਖ ਬਣਾਉਣ।
ਨਾਮ ਮੀਨੂ ਸ਼ਰਮਾ ਹੈ। ਮੈਂ principal Saint Soldier Modern School ਦੀ ਪ੍ਰਿੰਸੀਪਲ ਹਾਂ ਔਰ ਮੇਰੇ ਬੱਚੇ 28 ਅਗਸਤ ਤੋਂ ਲੈ ਕੇ 1 ਸਤੰਬਰ ਤੱਕ ਇੰਡੋ ਨੇਪਾਲ ਚੈਂਪੀਅਨਸ਼ਿਪ ਸੀ, ਜਿਹਦੇ ਵਿੱਚ ਉਹ ਨੇਪਾਲ ਗਏ ਨੇ ਔਰ ਪੋਖਰਾ ਦੇ ਵਿੱਚ ਰੰਗਸਾਲਾ ਸਟੇਡੀਅਮ ਦੇ ਵਿੱਚ ਉਹਨਾਂ ਦੇ ਸਾਰੇ ਕੰਪੀਟੀਸ਼ਨਸ ਹੋਏ ਆ। ਔਰ ਦੋ ਟੀਮਾਂ ਸਾਡੇ ਸਕੂਲ ਵੱਲੋਂ ਗਈਆਂ ਸੀ, ਇੱਕ ਫੁੱਟਬਾਲ ਟੀਮ ਸੀ ਔਰ ਇੱਕ ਯੋਗਾ ਦੇ ਬੱਚੇ ਦੀ ਟੀਮ ਗਈ ਸੀ। ਉਹਦੇ ਵਿੱਚ ਫੁੱਟਬਾਲ ਦੇ ਜਿਹੜੀ ਟੀਮ ਨੇ ਸੀ, ਉਹਨਾਂ ਨੇ ਉੱਥੇ ਸੈਕਿੰਡ ਪੋਜੀਸ਼ਨ ਹਾਸਿਲ ਕੀਤੀ ਹੈ, ਫਾਈਨਲ ਦੇ ਵਿੱਚ ਉਹ ਸੈਕਿੰਡ ਨੰਬਰ 'ਤੇ ਆਏ ਔਰ ਯੋਗਾ ਵਾਲੇ ਬੱਚੇ ਜਿਹੜੇ ਨੇ, ਉਹ ਮੇਰੀ ਫਸਟ ਪੋਜੀਸ਼ਨ ਜਿਹੜੀ ਹੈ ਉਹਨਾਂ ਨੇ ਉੱਥੇ ਲਿੱਤੀ ਹੈ। ਔਰ ਮੈਨੂੰ ਬਹੁਤ ਮਾਣ ਹੈ ਕਿ ਸਾਡੇ ਬੱਚੇ ਇੰਟਰਨੈਸ਼ਨਲ ਲੈਵਲ 'ਤੇ ਵੀ ਜਾ ਕੇ ਬਹੁਤ ਅੱਛਾ ਜਿਹੜਾ ਹੈ ਉਹ ਪ੍ਰਦਰਸ਼ਨ ਕਰ ਰਹੇ ਨੇ।
ਇਹ ਸਨ ਜੀ ਸੈਂਟ ਸੋਲਜਰ ਮਾਡਰਨ ਸਕੂਲ ਬਟਾਲਾ ਦੇ ਬੱਚੇ, ਜਿੱਥੇ ਕਿ ਇਸ ਸਕੂਲ ਨੇ ਵਿੱਦਿਆ ਦੇ ਖੇਤਰ ਵਿੱਚ ਇੱਕ ਆਪਣਾ ਨਾਮ ਬਣਾਇਆ ਹੈ, ਉੱਥੇ ਹੀ ਇਹਨਾਂ ਨੇ ਗੇਮਜ਼ ਨੂੰ ਲੈ ਕੇ ਵੀ ਬੱਚਿਆਂ ਦੇ ਵਿੱਚ ਯੋਗਤਾ ਭਰੀ ਹੈ ਔਰ ਗੇਮਜ਼ ਦੇ ਵਿੱਚ ਵੀ ਇਹਨਾਂ ਦੇ ਬੱਚੇ ਮੱਲਾਂ ਮਾਰ ਰਹੇ ਹਨ। ਆਉਣ ਵਾਲੇ ਸਮੇਂ 'ਚ ਵੀ ਇਹ ਚੀਜ਼ ਵੇਖਣ ਨੂੰ ਮਿਲੇਗੀ ਇਸ ਸਕੂਲ ਦੇ ਵਿੱਚ ਕਿ ਵਿੱਦਿਆ ਦੇ ਨਾਲ ਨਾਲ ਖੇਡਾਂ ਵੱਲ ਵੀ ਇਹਨਾਂ ਦੇ ਸਟੂਡੈਂਟ ਜਾਣਗੇ ਔਰ ਆਪਣਾ, ਆਪਣੇ ਮਾਂ-ਬਾਪ ਦਾ, ਸਕੂਲ ਦਾ, ਆਪਣੀ ਸਕੂਲ ਮੈਨੇਜਮੈਂਟ ਦਾ ਔਰ ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨਗੇ। ਦੇਖਦੇ ਰਹੋ ਚੈਨਲ The RN News.